ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਸਮੇਂ ਹੜ੍ਹ ਨੇ ਜੋ ਕਹਿਰ ਮਚਾਇਆ, ਉਸ ਦੇ ਉੱਪਰ ਧਿਆਨ ਪੂਰੀ ਦੁਨੀਆ ਦਾ ਹੈ। ਪਰ ਇੱਕ ਖਬਰ ਇਸ ਵੇਲੇ ਬਹੁਤ ਵੱਡੀ ਆ ਰਹੀ ਹੈ। ਇਹ ਖਬਰ ਹੈ ਹਿਮਾਚਲ ਪ੍ਰਦੇਸ਼ ਦੇ ਚੰਬਾ ਜ਼ਿਲ੍ਹੇ ਤੋਂ। ਜੀ ਹਾਂ, ਚੰਬਾ ਜ਼ਿਲ੍ਹੇ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੋਵੇਗਾ ਕਈ ਲੋਕਾਂ ਨੂੰ ਕਿ ਉੱਥੇ ਦੀ Manimahesh ਯਾਤਰਾ ਇਸ ਸਮੇਂ ਰੁਕ ਗਈ ਹੈ। ਅਗਸਤ ਮਹੀਨੇ ਦੇ ਵਿੱਚ ਹੀ ਇਹ ਯਾਤਰਾ ਸ਼ੁਰੂ ਹੁੰਦੀ ਹੈ ਤੇ ਇਸੇ ਮਹੀਨੇ ਦੇ ਵਿੱਚ ਹੀ ਇਸ ਦੀ ਅੰਤ ਹੁੰਦੀ ਹੈ। ਪਰ ਇਸ ਯਾਤਰਾ ਦੇ ਵਿੱਚ ਪੂਰੇ ਦੇਸ਼ ਤੋਂ ਲੋਕ ਪਹੁੰਚਦੇ ਨੇ ਤੇ ਇਸ ਸਮੇਂ ਇਹ ਯਾਤਰਾ ਰੁਕੀ ਤਾਂ ਹੋਈ ਹੈ, ਪਰ ਵੱਡੀ ਖਬਰ ਇਹ ਹੈ ਕਿ ਇਸ ਯਾਤਰਾ ਤੇ ਗਏ ਕਈ ਪੰਜਾਬੀ ਇਸ ਸਮੇਂ ਲਾਪਤਾ ਦੱਸੇ ਜਾ ਰਹੇ ਨੇ। ਜੀ ਹਾਂ, ਹੁਣ ਤੱਕ ਇਸ ਯਾਤਰਾ ਦੇ ਵਿੱਚ ਕੁਦਰਤੀ ਕਰੋਪੀ ਕਾਰਨ 11 ਲੋਕਾਂ ਦੀ ਮੌਤ ਦੀ ਖਬਰ ਹੈ, ਜੋ ਵੱਖ-ਵੱਖ ਇਲਾਕਿਆਂ ਦੇ ਨੇ ਦੇਸ਼ ਦੇ, ਤੇ ਇਸ ਦੇ ਵਿੱਚ ਦੋ ਪੰਜਾਬੀਆਂ ਦੀ ਵੀ ਮੌਤ ਦੀ ਖਬਰ ਹੁਣ ਤੱਕ ਸਾਡੇ ਤੱਕ ਪਹੁੰਚੀ ਹੈ, ਜੋ ਪਠਾਨਕੋਟ ਦੇ ਦੋ ਨੌਜਵਾਨ ਨੇ, 18-18 ਸਾਲ ਇਹਨਾਂ ਦੀ ਉਮਰ ਹੈ। ਇਸ ਤੋਂ ਇਲਾਵਾ ਇਸ ਸਮੇਂ 3000 ਤੋਂ ਵੱਧ ਯਾਤਰੀ ਮਣੀਮਹੇਸ਼ ਦੀ ਯਾਤਰਾ ਤੇ ਗਏ ਸਨ ਜੋ ਫਸੇ ਹੋਏ ਨੇ। ਜੋ ਯਾਤਰੀ ਗਏ ਸੀ ਉਹਨਾਂ ਦੀ ਗਿਣਤੀ ਜ਼ਿਆਦਾ, ਪਰ ਜੋ ਫਸੇ ਹੋਏ ਨੇ ਉਹ 3000 ਨੇ। ਤਾਂ ਇਸ ਸਮੇਂ ਫਰੀਦਕੋਟ ਦੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਫਰੀਦਕੋਟ ਦੇ ਪਿੰਡ ਪੰਜਗਰਾਈ ਦੇ 15 ਲੋਕ ਜੋ ਕਿ ਅੱਜ ਤੋਂ ਕਰੀਬ 10 ਦਿਨ ਪਹਿਲਾਂ ਇਸ ਯਾਤਰਾ ਤੇ ਗਏ ਸੀ, ਉਹਨਾਂ ਦਾ ਸੰਪਰਕ ਪਿੰਡ ਵਾਲਿਆਂ ਨਾਲ, ਪਰਿਵਾਰ ਵਾਲਿਆਂ ਨਾਲ ਟੁੱਟ ਚੁੱਕਾ ਹੈ। ਤੇ ਸਭ ਤੋਂ ਮੰਦਭਾਗੀ ਖਬਰ ਇਹ ਵੀ ਹੈ ਕਿ ਇਸ ਯਾਤਰਾ ਤੇ 7 ਸਾਲ ਦਾ ਇੱਕ ਬੱਚਾ ਵੀ ਗਿਆ ਸੀ, ਉਸ ਦਾ ਵੀ ਕੋਈ ਥਹੁ ਪਤਾ ਨਹੀਂ ਹੈ। ਤਾਂ ਇਸ ਸਮੇਂ ਪਿੰਡ ਵਾਲੇ ਚਿੰਤਤ ਨੇ। ਕਰੀਬ ਕਰੀਬ 3000 ਲੋਕ ਫਸੇ ਹੋਏ ਨੇ ਵੱਖ-ਵੱਖ ਥਾਵਾਂ ਤੇ। ਹਿਮਾਚਲ ਪ੍ਰਦੇਸ਼ ਪੁਲਿਸ ਲੋਕਾਂ ਨੂੰ ਸਾਂਭ ਰਹੀ ਹੈ, ਹੈਲੀਕਾਪਟਰ ਲਗਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾਈਏ ਕਿਉਂਕਿ Manimahesh ਯਾਤਰਾ ਦੇ ਉੱਪਰ ਜਦੋਂ ਲੋਕ ਜਾ ਰਹੇ ਸੀ ਤਾਂ ਲੈਂਡਸਲਾਈਡ ਹੋਈ, ਪੱਥਰ ਡਿੱਗੇ, ਕਈ ਲੋਕ ਫਿਸਲੇ ਤੇ ਕਈ ਲੋਕ ਜ਼ਖਮੀ ਵੀ ਹੋਏ ਨੇ। ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਇਸ ਯਾਤਰਾ ਦੀ ਸੀਰੀਅਸਨੈਸ ਕਿਤਨੀ ਹੈ। ਤੁਸੀਂ ਇਹ ਦੇਖੋ ਕਿ ਇਹ ਜੋ ਇਲਾਕਾ ਹੈ, ਇਸੇ ਇਲਾਕੇ ਨੂੰ ਪਾਰ ਕਰਕੇ ਲੋਕ ਮਣੀਮਹੇਸ਼ ਦੀ ਯਾਤਰਾ ਕਰਦੇ ਨੇ। ਕਿਹਾ ਜਾਂਦਾ ਹੈ ਕਿ ਧਾਰਮਿਕ ਯਾਤਰਾਵਾਂ ਚੋਂ ਇੱਕ ਸਭ ਤੋਂ ਔਖੀ ਯਾਤਰਾ ਮਣੀਮਹੇਸ਼ ਦੀ ਯਾਤਰਾ ਹੈ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਚੰਬਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਹ ਤੀਰਥ ਸਥਾਨ ਜਿਸ ਨੂੰ ਲੋਕ ਯਾਤਰਾ ਕਰਨ ਜਾਂਦੇ ਨੇ ਤੇ ਪਹਾੜੀਆਂ ਤੋਂ ਔਖੇ ਰਾਹਾਂ ਨੂੰ ਪਾਰ ਕਰਕੇ ਲੋਕ ਜਾਂਦੇ ਨੇ। ਇਹ ਦੇਖੋ ਤੁਸੀਂ ਕਾਰ ਦੀ ਤਸਵੀਰ, ਇਸ ਇਲਾਕੇ ਦੇ ਵਿੱਚ ਇੱਕ ਕਾਰ ਲੰਘ ਰਹੀ ਸੀ ਤੇ ਲੈਂਡਸਲਾਈਡ ਹੋਈ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਇਸ ਪੂਰੇ ਇਲਾਕੇ ਦੇ ਵਿੱਚ ਲੋਕ ਇਸ ਸਮੇਂ ਕਿਸੇ ਤਰ੍ਹਾਂ ਨਿਕਲ ਕੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਕੋਸ਼ਿਸ਼ ਕਰ ਰਹੇ। ਤੁਸੀਂ ਇਹ ਦੇਖੋ, ਇਹ ਜੋ ਝਰਨੇ ਨੁਮਾ ਥਾਂ ਬਣੀ, ਕਿਉਂਕਿ ਇਹ ਬੱਦਲ ਫਟਣ ਕਾਰਨ ਤੇ ਲੈਂਡਸਲਾਈਡ ਹੋਣ ਤੋਂ ਬਾਅਦ ਲੋਕ ਇੱਕ ਦੂਜੇ ਦੀ ਬਾਂਹ ਫੜ ਕੇ ਨਦੀ ਕ੍ਰਾਸ ਕਰ ਰਹੇ ਨੇ। ਕੁਝ ਇਸੇ ਤਰ੍ਹਾਂ ਦੀ ਯਾਤਰਾ ਵੀ ਹੈ। ਅਜਿਹਾ ਕਿਹਾ ਜਾਂਦਾ ਕਿ ਬੜੇ ਔਖੀ ਇਹ ਯਾਤਰਾ ਹੈ, ਪਰ ਇਸ ਸਮੇਂ ਇਹ ਯਾਤਰਾ ਰੋਕ ਦਿੱਤੀ ਗਈ ਹੈ। ਜੋ ਭਰਮੌਰ ਇੱਕ ਥਾਂ ਹੈ ਚੰਬਾ ਜ਼ਿਲ੍ਹੇ ਦੇ ਵਿੱਚ, ਇੱਥੇ ਜੋ ਆਰਜੀ ਕੈਂਪ ਬਣਾਏ ਗਏ ਨੇ, ਹਿਮਾਚਲ ਪੁਲਿਸ ਤੇ ਬਚਾਅ ਕਾਰਜ ਇੱਥੇ ਲੋਕਾਂ ਨੂੰ ਇਕੱਠੇ ਕਰਕੇ ਰੱਖ ਰਹੇ ਨੇ। ਤੇ ਇਹ ਤਸਵੀਰਾਂ ਬੇਹੱਦ ਡਰਾਉਣ ਵਾਲੀਆਂ ਨੇ। ਇਹਨਾਂ ਤਸਵੀਰਾਂ ਤੋਂ ਪਤਾ ਲੱਗਦਾ ਹੈ ਕਿ ਜੋ 3000 ਲੋਕ ਇਸ ਸਮੇਂ ਫਸੇ ਹੋਏ ਨੇ ਲੈਂਡਸਲਾਈਡ ਕਾਰਨ ਤੇ ਕਈ ਲੋਕ ਜੋ ਲਾਪਤਾ ਨੇ, ਉਹ ਕਿਸ ਹਾਲਤ ਵਿੱਚ ਹੋਣਗੇ। ਇਸ ਤੋਂ ਪਤਾ ਲੱਗ ਰਿਹਾ ਹੈ ਕਿ ਇਹ ਯਾਤਰਾ ਦੀ ਗੰਭੀਰਤਾ ਕੀ ਹੈ। ਦੋ ਤਸਵੀਰਾਂ ਤੁਹਾਨੂੰ ਦਿਖਾਈਏ। ਇੱਕ ਪਾਸੇ ਤਸਵੀਰ ਹੈ ਜੋ ਲੈਂਡਸਲਾਈਡ ਤੇ ਇਸ ਕੁਦਰਤੀ ਕਰੋਪੀ ਦੀ ਗਵਾਹੀ ਭਰ ਰਹੀ ਹੈ ਤੇ ਦੂਜੇ ਪਾਸੇ ਉਹ ਲੋਕ ਨੇ ਜੋ ਪ੍ਰਸ਼ਾਸਨ ਦੇ ਖਿਲਾਫ ਇਸ ਸਮੇਂ ਚੰਬਾ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਵੀ ਕਰਦੇ ਨਜ਼ਰ ਆਏ ਸੀ। ਹਾਲਾਂਕਿ ਪ੍ਰਸ਼ਾਸਨ ਦੇ ਅਧਿਕਾਰੀ ਉਹਨਾਂ ਨੂੰ ਸਮਝਾਉਂਦੇ ਨਜ਼ਰ ਆਏ, ਪਰ ਜਿਨ੍ਹਾਂ ਲੋਕਾਂ ਦੇ ਜੀ ਜਾਂ ਸਾਥੀ ਵਿਛੜ ਗਏ ਨੇ ਜਾਂ ਔਖੀ ਘੜੀ ਦੇ ਵਿੱਚ ਨੇ, ਉਹਨਾਂ ਦੇ ਲਈ ਉਹਨਾਂ ਦੇ ਜੋ ਸਾਥੀ ਨੇ ਉਹਨਾਂ ਦਾ ਗੁੱਸਾ ਹੋਣਾ ਜਾਇਜ਼ ਵੀ ਹੈ। ਤੇ ਇਸ ਸਮੇਂ ਜੋ ਸਭ ਤੋਂ ਅਹਿਮ ਖਬਰ ਹੈ, ਮਣੀ ਮਹੇਸ਼ ਯਾਤਰਾ ਦੇ ਦੌਰਾਨ ਹੁਣ ਤੱਕ 11 ਲੋਕਾਂ ਦੀ ਮੌਤ ਦੀ ਖਬਰ ਹੈ ਤੇ ਬਾਕੀ ਕਈ ਲੋਕ ਲਾਪਤਾ ਨੇ, ਕਈ ਲੋਕ ਫਸੇ ਹੋਏ ਨੇ। ਤੇ ਇਹ ਤਸਵੀਰਾਂ ਇਸ ਸਮੇਂ ਚੰਬਾ ਜ਼ਿਲ੍ਹੇ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਬੇਹੱਦ ਡਰਾਉਣ ਵਾਲੀ ਹੈ। ਇਸ ਤੋਂ ਬਾਅਦ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਲੋਕ ਪੂਰੇ ਦੇਸ਼ ਤੋਂ ਇਸ ਯਾਤਰਾ ਤੇ ਨਿਕਲੇ ਹੋਏ ਸੀ, ਉਹਨਾਂ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਇਸ ਸਮੇਂ ਉਹਨਾਂ ਦੀ ਚਿੰਤਾ ਸਤਾ ਰਹੀ ਹੈ, ਕਿਉਂਕਿ ਕਈਆਂ ਨਾਲ ਸੰਪਰਕ ਨਹੀਂ ਹੋ ਪਾ ਰਿਹਾ ਤੇ ਕਈ ਲੋਕ ਇਸ ਸਮੇਂ ਲਾਪਤਾ ਦੱਸੇ ਜਾ ਰਹੇ ਨੇ। ਇਸੇ ਕੜੀ ਦੇ ਵਿੱਚ ਫਰੀਦਕੋਟ ਤੋਂ, ਜਿਵੇਂ ਪਹਿਲਾਂ ਦੱਸਿਆ ਕਿ ਫਰੀਦਕੋਟ ਦੇ ਪੰਜਗਰਾਈ ਪਿੰਡ ਤੋਂ ਇੱਕ ਤਸਵੀਰ ਆਈ ਹੈ, ਜਿੱਥੇ ਹਰ ਇੱਕ ਸ਼ਖਸ ਬੇਹੱਦ ਡਰ ਦੇ ਵਿੱਚ ਹੈ ਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਰੱਬ ਉਹਨਾਂ ਤੇ ਕਿਰਪਾ ਕਰੇ ਤੇ ਉਹਨਾਂ ਦੇ ਜੋ ਜੀ ਗਏ ਨੇ, 10 ਦਿਨ ਪਹਿਲਾਂ ਯਾਤਰਾ ਤੇ ਨਿਕਲੇ ਸੀ ਮੋਟਰਸਾਈਕਲਾਂ ਤੇ। ਜੀ ਹਾਂ, ਕਈ ਲੋਕ ਯਾਤਰਾ ਤੇ ਜਾਂਦੇ ਨੇ ਤਾਂ ਮੋਟਰਸਾਈਕਲ ਦੀ ਵਰਤੋਂ ਕਰਦੇ ਨੇ। 10 ਇਹਨਾਂ ਲੋਕਾਂ ਦੀ ਗਿਣਤੀ ਹੈ, ਉਹਨਾਂ ਦੇ ਵਿੱਚ 7 ਸਾਲ ਦਾ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ। ਇਹਨਾਂ ਦੇ ਪਰਿਵਾਰ ਵਾਲੇ, ਪਿੰਡ ਵਾਲੇ ਇਸ ਸਮੇਂ ਬੇਹੱਦ ਚਿੰਤਿਤ ਨੇ, ਕਿਉਂਕਿ ਇਹਨਾਂ ਨਾਲ ਕਈ ਘੰਟਿਆਂ ਤੋਂ ਸੰਪਰਕ ਨਹੀਂ ਹੋ ਰਿਹਾ, ਫੋਨ ਨਹੀਂ ਲੱਗ ਰਹੇ ਤੇ ਨਾ ਹੀ ਇਹਨਾਂ ਦੇ ਬਾਰੇ ਪ੍ਰਸ਼ਾਸਨ ਦੇ ਕੋਲ ਕੋਈ ਜਾਣਕਾਰੀ ਹੈ। ਸਥਾਨਕ ਪ੍ਰਸ਼ਾਸਨ, ਫਰੀਦਕੋਟ ਦੇ ਜੋ ਪ੍ਰਸ਼ਾਸਨ ਹੈ, ਉਸ ਤੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਤੱਕ ਹਜੇ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਆਈ ਤੇ ਠੀਕ ਠੀਕ ਪਤਾ ਨਹੀਂ ਲੱਗ ਰਿਹਾ ਕਿ ਇਹ ਲੋਕ ਕਿੱਥੇ ਨੇ। ਤਸਵੀਰ ਅਸੀਂ ਤੁਹਾਨੂੰ ਦਿਖਾਈਏ, ਇਹ ਉਹੀ ਜੋ ਜੱਥਾ ਹੈ ਜੋ ਫਰੀਦਕੋਟ ਦੇ ਪੰਜਗਰਾਈ ਪਿੰਡ ਤੋਂ ਗਿਆ ਸੀ, ਜੋ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ ਹੈ। ਉਹ ਤਸਵੀਰ ਇਹਨਾਂ ਲੋਕਾਂ ਦੀ ਹੈ ਜੋ ਲੋਕ ਇਸ ਸਮੇਂ ਮਣੀਮਹੇਸ਼ ਦੀ ਯਾਤਰਾ ਦੇ ਉੱਪਰ ਗਏ ਹੋਏ ਨੇ। ਪਰ ਅਸੀਂ ਵੀ ਉਮੀਦ ਕਰਦੇ ਹਾਂ, ਅਸੀਂ ਵੀ ਦੁਆ ਕਰਦੇ ਹਾਂ ਕਿ ਇਸ ਗਰੁੱਪ ਦੀ ਜੋ ਸੇਫਟੀ ਸਿਕਿਉਰਿਟੀ ਯਕੀਨੀ ਬਣੀ ਹੋਏਗੀ, ਇਹ ਠੀਕ ਹੋਣਗੇ। ਇਹੀ ਸਾਡੀ ਵੀ ਦੁਆ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਗਰੁੱਪ ਦੇ ਵਿੱਚ ਸਭ ਤੋਂ ਪਹਿਲੀ ਕਤਾਰ ਤੋਂ ਪਹਿਲਾ ਜੋ ਬੱਚਾ ਹੈ, ਉਸ ਨੂੰ ਹੀ ਕਿਹਾ ਜਾ ਰਿਹਾ ਕਿ ਇਹ 7 ਸਾਲ ਦਾ ਹੈ, ਜਿਸ ਦੀ ਉਮਰ, ਜੋ ਇਸ ਜੱਥੇ ਦੇ ਨਾਲ ਰਵਾਨਾ ਹੋਏ। ਇਹ ਸਾਰੇ ਦੇ ਸਾਰੇ ਲੋਕ ਮੋਟਰਸਾਈਕਲ ਤੇ ਮਣੀਮਹੇਸ਼ ਦੀ ਯਾਤਰਾ ਦੇ ਲਈ ਗਏ ਸੀ, ਪਰ ਇਹਨਾਂ ਦਾ ਹੁਣ ਤੱਕ ਥਹੁ ਪਤਾ ਨਹੀਂ ਲੱਗ ਰਿਹਾ। ਉਮੀਦ ਹੈ ਕਿ ਸ਼ਾਇਦ ਪ੍ਰਸ਼ਾਸਨ ਇਹਨਾਂ ਨੂੰ ਲੱਭ ਲਏ ਤੇ ਇਹ ਸੁਰੱਖਿਅਤ ਵੀ ਹੋਣਗੇ। ਇਸੇ ਦੀ ਉਮੀਦ ਲਗਾ ਕੇ ਪਿੰਡ ਵਾਲੇ ਬੈਠੇ ਨੇ। ਪਰ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਸੰਬੰਧਿਤ ਨੇ, ਉਹਨਾਂ ਪਰਿਵਾਰਾਂ ਦੇ ਹਾਲ ਇਸ ਸਮੇਂ ਬੇਹੱਦ ਬੁਰੇ ਨੇ, ਕਿਉਂਕਿ ਇਹ ਹੋਣਾ ਵੀ ਲਾਜ਼ਮੀ ਹੈ, ਕਿਉਂਕਿ ਜਿਨ੍ਹਾਂ ਤੋਂ ਸੰਪਰਕ ਨਾ ਹੋ ਸਕਿਆ ਹੋਵੇ, ਘਰ ਦੇ ਇਹ ਨੌਜਵਾਨ ਲੋਕ ਨੇ, ਇਹ ਘਰ ਦੇ ਖਰਚੇ ਚਲਾਉਣਾ, ਘਰ ਦੀ ਕਮਾਈਆਂ ਕਰਨਾ ਜਾਂ ਘਰ ਦੇ ਨੂੰ ਸੰਭਾਲਣਾ ਇਹਨਾਂ ਦੇ ਉੱਪਰ ਹੀ ਸੀ। ਇਹਨਾਂ ਨਾਲ ਸੰਪਰਕ ਨਾ ਹੋਣ ਦਾ ਮਤਲਬ ਇਹ ਹੈ ਕਿ ਪਰਿਵਾਰਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਣਾ। ਪਰਿਵਾਰ ਇਸ ਸਮੇਂ ਕੀ ਕਹਿ ਰਹੇ ਨੇ, ਕੀ ਅਪੀਲ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਸੁਣਾਈਏ ਤੁਹਾਨੂੰ।
ਕਿ ਅੱਜ 10 ਦਿਨ ਹੋ ਗਏ ਜੀ ਘਰੋਂ ਗਿਆ ਨੂੰ। ਹਾਂਜੀ, ਉਹਨਾਂ ਨੇ ਐਤਵਾਰ ਕੋਟਿੰਗ ਕੀਤਾ ਜੀ, ਮਤਲਬ ਕਿ ਕਹਿੰਦੇ ਅਸੀਂ ਤਾਂ ਚੜ੍ਹੀ ਜਾਂਦੇ ਬਾਬੇ ਦੀ ਯਾਤਰਾ ਤੇ, ਇਹ ਤੋਂ ਬਾਅਦ ਮਤਲਬ ਕਿ ਤੁਹਾਨੂੰ ਕਾਲ ਕੋਈ ਨਹੀਂ ਲੱਗਣੀ ਜੀ, ਮਤਲਬ ਕਿ ਸੋਮਵਾਰ ਜ਼ਰੂਰ ਜਲਦੀ ਲੌਟਾਂਗੇ, ਉਦੋਂ ਤੁਹਾਨੂੰ ਕਾਲ ਕਰਾਂਗੇ।
ਉਸ ਤੋਂ ਬਾਅਦ ਫੋਨ ਆਇਆ?
ਨਹੀਂ ਜੀ, ਉਸ ਤੋਂ ਬਾਅਦ ਕੋਈ ਕੋਟਿੰਗ ਨਹੀਂ ਹੋ ਰਿਹਾ ਜੀ। ਮੈਸੇਜ ਵੀ ਬਹੁਤ ਪਾਏ ਜੀ, ਮਤਲਬ ਕਿ ਬਹੁਤ ਜ਼ਿਆਦਾ ਕੀਤਾ ਵੀ ਮਤਲਬ ਕਿ ਜਲਦੀ ਫੋਨ ਆਵੇ, ਕੋਈ ਨਾ ਕੋਈ ਜਲਦੀ ਲੌਟੇ ਘਰੇ। ਨਹੀਂ ਜੀ, ਕੋਈ ਨਹੀਂ, ਮਤਲਬ ਕਿ ਕੋਈ ਗੱਲਬਾਤ ਹੋ ਨਹੀਂ ਰਹੀ।
ਗਏ ਕਿੱਥੇ ਹੈ ਜੀ ਉਹ?
ਮਣੀ ਮਹੇਸ਼ ਗਏ ਆ ਜੀ, ਸ਼ਿਵਜੀ ਭਗਵਾਨ ਦੇ ਦਰਬਾਰ ਤੇ।
ਹਾਂਜੀ, ਬਹੁਤ ਅਸੀਂ ਫੋਨ ਰੋਜ਼ ਹੀ ਲਾਉਂਦੇ ਹਾਂ ਤੇ ਨਹੀਂ ਲੱਗਦਾ, ਨਹੀਂ ਗੱਲ ਹੁੰਦੀ।
ਕੋਈ ਗੱਲ ਨਹੀਂ ਹੋਈ ਸਾਨੂੰ।
ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ, ਸਾਡੇ ਬੇਟੇ ਆ ਜਿਹੜੇ, ਸਾਰਿਆਂ ਦੇ ਮਾਵਾਂ ਦੇ, ਜਿਹੜੀਆਂ ਮਾਵਾਂ ਰੋਂਦੀਆਂ, ਸਾਡੇ ਬੇਟੇ ਘਰੇ ਆਉਣ। ਸਾਰੀ ਸਾਰੀ ਰਾਤ ਝਾਕਦੀਆਂ ਨੂੰ ਲੰਘ ਜਾਂਦੀ, ਰੋਂਦੀਆਂ ਕਲਾਂਦੀਆਂ ਨੂੰ।
ਪਹਿਲਾਂ 7-8 ਦਿਨ ਤੋਂ ਆ ਗਏ ਸੀਗੇ।
ਅੱਛਾ।
ਹੁਣ 10 ਦਿਨ ਹੋ ਗਏ, 20 ਤਰੀਕ ਦੇ ਗਏ ਵੇ।
ਪਹਿਲਾਂ ਕਦੇ ਫੋਨ ਫਾਨ ਬੰਦ ਹੁੰਦੇ ਹੋ ਜਾਂਦੇ ਸੀ ਕਿ ਨਹੀਂ?
ਹਾਂਜੀ, ਨਹੀਂ, ਉੱਪਰ ਜੇ ਚੜ੍ਹਾਈ ਚੜ੍ਹਦੇ ਸੀ ਕੇਰਾਂ ਬੰਦ ਆਉਂਦੇ ਸੀ ਤੇ ਇੱਕ ਦਿਨ ਹੀ ਲੱਗਾ ਬਸ ਫੋਨ ਐਤਵਾਰ ਤੇ, ਬਾਅਦ ਚ ਨਹੀਂ ਲੱਗੇ।
ਪਤਾ ਨਹੀਂ ਲੱਗੇ।
ਹਾਂਜੀ, ਲੱਗਦਾ ਨਹੀਂ, ਬੰਦ ਹੀ ਆਈ ਜਾਂਦੇ।
ਕੀ ਕੰਮ ਕੀ ਕਰਦੇ ਪਰਿਵਾਰ?
ਬਸ ਦਿਹਾੜੀ ਧੱਪਾ ਹੀ।
ਜੀ ਹਾਂ, ਇਹ ਬਿਲਕੁਲ ਲਾਜ਼ਮੀ ਹੈ ਕਿ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਸ ਸਮੇਂ ਯਾਤਰਾ ਤੇ ਗਏ ਨੇ, ਪਰਿਵਾਰ ਦੇ ਵਿੱਚ ਚਿੰਤਾ ਤੇ ਗਮ ਹੋਣੀ ਲਾਜ਼ਮੀ ਹੈ। ਪਰ ਤੁਹਾਨੂੰ ਦੱਸੀਏ ਕਿ ਇੱਕ ਉਮੀਦ ਦੀ ਕਿਰਨ ਵੀ ਬਾਕੀ ਹੈ, ਕਿਉਂਕਿ ਇਸ ਪੂਰੀ ਯਾਤਰਾ ਨੂੰ ਕਲੋਜ਼ਲੀ ਮੋਨੀਟਰ ਕਰ ਰਹੀ ਹੈ ਹਿਮਾਚਲ ਪ੍ਰਦੇਸ਼ ਦੀ ਪੁਲਿਸ ਤੇ ਹਿਮਾਚਲ ਪ੍ਰਦੇਸ਼ ਦਾ ਪ੍ਰਸ਼ਾਸਨ। ਤੇ ਇਸੇ ਲਈ ਹਿਮਾਚਲ ਪ੍ਰਦੇਸ਼ ਦੇ ਜੋ ਸੋਸ਼ਲ ਮੀਡੀਆ ਹੈਂਡਲ ਨੇ, ਖਾਸ ਕਰਕੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਉਸ ਤੋਂ ਇਲਾਵਾ ਜੋ ਐਕਸ ਹੈਂਡਲ ਹੈ, ਉਸ ਨੂੰ ਲਗਾਤਾਰ ਫੋਲੋ ਕਰਦੇ ਰਹੋ। ਜੀ ਹਾਂ, ਅਸੀਂ ਇਹ ਵੀ ਵਾਰ-ਵਾਰ ਕਹਿ ਰਹੇ ਹਾਂ ਕਿਉਂਕਿ ਹਿਮਾਚਲ ਪ੍ਰਦੇਸ਼ ਪੁਲਿਸ ਵੀ ਇਸੇ ਦੇ ਉੱਪਰ ਹੀ ਸਾਰੀ ਜਾਣਕਾਰੀ ਅਪਡੇਟ ਕਰ ਰਹੀ ਹੈ। ਹਿਮਾਚਲ ਪ੍ਰਦੇਸ਼ ਪੁਲਿਸ ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਇਸ ਯਾਤਰਾ ਦੇ ਨਾਲ ਸੰਬੰਧਿਤ ਅਪਡੇਟਸ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਨਾਲ ਹੀ ਨਾਲ ਇੱਕ ਚੰਗਾ ਕੰਮ ਇਹ ਕੀਤਾ ਹੈ ਕਿ ਜਿਹੜੇ ਜਿਹੜੇ ਲੋਕ ਜਿਨ੍ਹਾਂ ਦਾ ਰੈਸਕਿਊ ਕੀਤਾ ਜਾ ਰਿਹਾ, ਜੋ ਲੋਕ ਜਿੱਥੇ ਜਿੱਥੇ ਵੀ ਨੇ, ਉਹਨਾਂ ਦਾ ਬਕਾਇਦਾ ਨਾਮ ਦੇ ਨਾਲ ਉਹਨਾਂ ਦਾ ਸਥਾਨ ਵੀ ਲਿਖਿਆ ਜਾ ਰਿਹਾ। ਸਾਡੇ ਕੋਲ ਲਿਸਟ ਵੀ ਪਹੁੰਚੀ ਹੈ, ਤੁਸੀਂ ਵੀ ਇਹ ਲਿਸਟ ਹਿਮਾਚਲ ਪ੍ਰਦੇਸ਼ ਪੁਲਿਸ ਦੇ ਫੇਸਬੁੱਕ ਪੇਜ ਦੇ ਉੱਪਰ ਜਾ ਕੇ ਐਕਸੈਸ ਕਰ ਸਕਦੇ ਹੋ ਤੇ ਉਸ ਦੇ ਵਿੱਚ ਆਪਣਿਆਂ ਦੀ ਜਾਂ ਆਪਣੇ ਜੋ ਪਿੰਡ ਵਾਲੇ ਨੇ, ਆਪਣੇ ਕਸਬੇ ਵਾਲੇ ਨੇ, ਉਹਨਾਂ ਦਾ ਨਾਮ ਪੜ੍ਹ ਸਕਦੇ ਹੋ। ਤੁਹਾਨੂੰ ਦਿਖਾਈਏ ਉਹ ਲਿਸਟ, ਜਿਸ ਤੋਂ ਪਤਾ ਲੱਗੇਗਾ ਕਿ ਕੌਣ ਕਿੱਥੇ ਕਿੱਥੇ ਹੈ। ਇੱਕ ਐਗਜ਼ਾਮਪਲ ਦੇ ਨਾਲ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤੇ ਇਹ ਲਿਸਟ ਹਿਮਾਚਲ ਪ੍ਰਦੇਸ਼ ਪੁਲਿਸ ਨੇ ਆਪਣੇ ਫੇਸਬੁੱਕ ਪੇਜ ਤੇ ਅਪਡੇਟ ਕੀਤੀ ਹੈ, ਲਿੰਕ ਦਿੱਤਾ ਹੋਇਆ, ਉਸ ਦੇ ਵਿੱਚ ਲਗਾਤਾਰ ਅਪਡੇਟ ਵੀ ਕੀਤਾ ਜਾ ਰਿਹਾ ਹੈ। ਜੋ ਅਸੀਂ ਹਾਈਲਾਈਟ ਕੀਤੇ ਨੇ ਨਾਮ, ਉਹ ਤੁਸੀਂ ਦੇਖੋ ਕਿ ਮੋਬਾਈਲ ਨੰਬਰ ਦੇ ਨਾਲ ਦੇਖੋ ਲਿਖਿਆ ਹੋਇਆ ਕਿ ਕੰਟੈਕਟ ਵਿਦ ਨੇਮ ਲਿਖਿਆ ਹੋਇਆ ਤੇ ਉਸ ਤੋਂ ਬਾਅਦ ਰਿਪੋਰਟਿੰਗ ਪਰਸਨ ਤੇ ਰਿਮਾਰਕਸ। ਉਹਦਾ ਮਤਲਬ ਇਹ ਹੋਇਆ ਕਿ ਜੋ ਲੋਕ, ਜਿਵੇਂ ਲਿਖਿਆ ਹੋਇਆ ਜਿਵੇਂ ਹੁਸ਼ਿਆਰਪੁਰ, ਬਟਾਲਾ, ਉਸ ਤੋਂ ਇਲਾਵਾ ਬਟਾਲਾ ਤੋਂ ਇਲਾਵਾ ਕਈ ਲੋਕ ਨੇ ਮੁਕੇਰੀਆਂ, ਅੰਮ੍ਰਿਤਸਰ, ਪਠਾਨਕੋਟ, ਇਹਨਾਂ ਥਾਵਾਂ ਤੋਂ ਜੋ ਲੋਕ ਮਣੀ ਮਹੇਸ਼ ਦੀ ਯਾਤਰਾ ਤੇ ਗਏ ਨੇ, ਉਹਨਾਂ ਦੇ ਨਾਮ ਦੇ ਨਾਲ ਮੋਬਾਈਲ ਨੰਬਰ ਵਗੈਰਾ ਸਭ ਕੁਝ ਲਿਖਿਆ ਹੋਇਆ ਤੇ ਐਂਡ ਦੇ ਵਿੱਚ ਲਿਖਿਆ ਸੇਫ ਐਟ BMR। ਇਸ ਦਾ ਮਤਲਬ ਇਹ ਹੋਇਆ ਕਿ ਸੇਫ ਐਟ ਭਰਮੌਰ। ਭਰਮੌਰ ਇੱਕ ਵੱਡਾ ਬੇਸ ਕੈਂਪ ਬਣਾਇਆ ਗਿਆ ਜਿੱਥੇ ਲੋਕਾਂ ਨੂੰ ਰੈਸਕਿਊ ਕਰਕੇ ਲਿਆਇਆ ਜਾ ਰਿਹਾ ਤੇ ਇਹਨਾਂ ਦੇ ਬਾय ਨੇਮ, ਮੋਬਾਈਲ ਨੰਬਰ ਤੇ ਇਹਨਾਂ ਦੇ ਨਾਲ ਜਿੰਨੇ ਵੀ ਲੋਕ ਨੇ, ਮੰਨ ਕੇ ਚੱਲੋ ਕਿ ਇੱਕ ਨਾਮ ਲਿਖਿਆ ਹੋਇਆ ਹੈ ਕਿ ਨੀਤੀ ਸਿੰਘ 5 ਪਰਸਨ, ਸੌਰਵ 6 ਪਰਸਨ, ਯਾਨੀ ਕਿ ਇੱਕ ਬੰਦੇ ਦਾ ਨਾਮ, ਉਸ ਦੇ ਜੋ ਸਾਥੀ ਨੇ ਅੱਗੇ 7 ਬੰਦੇ, 8 ਬੰਦੇ, 9 ਬੰਦੇ, ਜਿੰਨੇ ਵੀ ਨਾਮ ਨੇ। ਅੱਗੇ ਲਿਖਿਆ ਹੋਇਆ ਸੇਫ ਐਟ ਭਰਮੌਰ, ਯਾਨੀ ਸੇਫ ਐਟ BMR। ਅੱਗੇ ਜੋ ਜੋ ਵੀ ਕੈਂਪ ਬਣੇ ਹੋਏ ਨੇ, ਉੱਥੇ ਉੱਥੇ ਇਹ ਲੋਕ ਨੇ। ਤਾਂ ਜੇਕਰ ਤੁਸੀਂ ਆਪਣੇ ਲੋਕਾਂ ਦਾ ਨਾਮ ਇੱਥੇ ਲੱਭਣਾ ਚਾਹੁੰਦੇ ਹੋ, ਜਿਵੇਂ ਕਿ ਫਰੀਦਕੋਟ ਵਾਲਿਆਂ ਦਾ ਅਸੀਂ ਨਾਮ ਲਿਆ, ਜੇ ਪੰਜਗਰਾਈ ਪਿੰਡ ਦੇ ਲੋਕਾਂ ਦਾ ਨਾਮ ਲੱਭਣਾ ਹੈ ਤਾਂ ਇਹ ਲਿਸਟ ਲਗਾਤਾਰ ਅਪਡੇਟ ਹੋ ਰਹੀ ਹੈ। ਇਸ ਲਿਸਟ ਨੂੰ ਵਾਰ-ਵਾਰ ਐਕਸੈਸ ਕੀਤਾ ਜਾਵੇ ਤੇ ਉਹਨਾਂ ਦਾ ਨਾਮ ਸ਼ਾਇਦ ਹੋ ਸਕਦਾ ਕਿ ਇੱਥੇ ਮਿਲੇ, ਜਿਸ ਥਾਂ ਤੇ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਪੁਲਿਸ ਨੇ ਰੈਸਕਿਊ ਕਰਕੇ ਇੱਕ ਥਾਂ ਤੇ ਰੱਖਿਆ ਹੋਇਆ, ਉਹਨਾਂ ਦੀ ਖਾਣਾ ਪਾਣੀ ਤੇ ਉਹਨਾਂ ਦੀ ਦਵਾਈਆਂ ਵਗੈਰਾ ਸਭ ਦਾ ਇੰਤਜ਼ਾਮ ਕੀਤਾ ਜਾ ਰਿਹਾ। ਤੇ ਇਹ ਇੱਕ ਚੰਗੀ ਗੱਲ ਹੈ ਜਿਸ ਨੂੰ ਹਿਮਾਚਲ ਪ੍ਰਦੇਸ਼ ਪੁਲਿਸ ਨੇ ਅਪਡੇਟ ਕੀਤਾ ਹੈ ਕਿ ਆਪਣਿਆਂ ਦੀ ਜੋ ਤੁਸੀਂ ਅਪਡੇਟ ਲੈਣੀ ਹੈ, ਇਸ ਲਿਸਟ ਦੇ ਰਾਹੀਂ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਹਿਮਾਚਲ ਪ੍ਰਦੇਸ਼ ਪੁਲਿਸ ਦਾ ਜੋ ਉਹਨਾਂ ਦਾ ਫੇਸਬੁੱਕ ਦੇ ਉੱਪਰ ਸੰਦੇਸ਼ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਯਾਤਰੀਆਂ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਜਦ ਤੱਕ ਜ਼ਰੂਰੀ ਨਾ ਹੋਵੇ ਯਾਤਰਾ ਨਾ ਕਰੋ, ਤੇ ਸਾਰਿਆਂ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਜੋ ਅਧਿਕਾਰਤ ਅਪਡੇਟ ਹੈ। ਜੀ ਹਾਂ, ਬਿਲਕੁਲ ਠੀਕ ਗੱਲ ਲਿਖੀ ਹੈ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਪੁਰਾਣੇ ਵੀਡੀਓਜ਼ ਵੀ, ਬਹੁਤ ਸਾਰੇ ਫੇਕ ਨਿਊਜ਼ ਵੀ ਫੈਲਾਏ ਜਾਂਦੇ ਨੇ। ਇਸ ਕਰਕੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਕਿਹਾ ਕਿ ਅਧਿਕਾਰਤ ਅਪਡੇਟ ਦੀ ਹੀ ਪਾਲਣਾ ਦੀ ਸਲਾਹ ਦਿੱਤੀ ਜਾਂਦੀ ਹੈ। ਜਦੋਂ ਵੀ ਐਮਰਜੈਂਸੀ ਹੋਵੇ, ਇਸ ਸਥਿਤੀ ਦੇ ਵਿੱਚ ਡਾਇਲ ਕਰੋ 112, ਇਹ ਵੀ ਲਿਖਿਆ ਗਿਆ। ਤੇ ਇਸ ਤੋਂ ਇਲਾਵਾ ਇਸੀ ਚੀਜ਼ ਨੂੰ, ਸਹਿਯੋਗ ਨੂੰ ਮੰਨਦੇ ਹੋਏ PTC news ਨੇ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਕਿਸ ਨੰਬਰ ਤੇ ਤੁਸੀਂ ਐਮਰਜੈਂਸੀ ਫੋਨ ਕਰਨਾ ਹੈ, ਕਿਹੜੀ ਲਿਸਟ ਹੈ ਜਿਸ ਨੂੰ ਤੁਸੀਂ ਫੋਲੋ ਕਰਨਾ ਹੈ, ਤਾਂ ਕਿ ਤੁਸੀਂ ਉਸ ਲਿਸਟ ਨੂੰ ਅਪਡੇਟ ਹੁੰਦੀ ਰਹੀ ਹੈ, ਉਸ ਦੇ ਵਿੱਚ ਜਾ ਕੇ ਆਪਣਿਆਂ ਦਾ ਨਾਮ ਲੱਭ ਸਕੋ ਜਿਨ੍ਹਾਂ ਨੂੰ ਸੇਫਲੀ ਬਚਾ ਕੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਭਰਮੌਰ ਵਰਗੇ ਬੇਸ ਕੈਂਪਾਂ ਦੇ ਵਿੱਚ ਰੱਖਿਆ ਹੋਇਆ ਹੈ। ਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਉਹ ਸਾਰੇ ਲਿੰਕ ਮਿਲ ਜਾਣਗੇ, ਉਹ ਸਾਰੇ ਨੰਬਰ ਮਿਲ ਜਾਣਗੇ ਜਿਨ੍ਹਾਂ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਆਪਣਿਆਂ ਦਾ ਹਾਲ ਚਾਲ ਪੁੱਛ ਸਕਦੇ ਹੋ ਜਾਂ ਇਸ ਮਾਮਲੇ ਦੇ ਵਿੱਚ ਅਪਡੇਟ ਲੈ ਸਕਦੇ ਹੋ।